ਨਿਰੰਕਾਰੀ ਭਵਨ ਉਹਨਾਂ ਦੇ ਲਈ ਸਪੈਸ਼ਲ ਆ ਕਿ ਬਹੁਤ ਸੋਹਣਾ ਆ। ਆਹ ਨਾ ਮਹਾਰਾਜਾ ਕਪੂਰਥਲਾ ਏਦਾਂ ਲਿਖਿਆ ਬੋਰਡ ਤੇ ਇੱਕ ਤੇ, ਮੈਂ ਦਿਖਾਉਣਾ ਤੁਹਾਨੂੰ। ਰਾਤ ਦਾ ਵਿਊ ਦੇਖੋ ਕਿੰਨਾ। ਆਹ ਹੋਟਲ ਦੀ ਸਾਰੀ ਪਾਰਕਿੰਗ ਆ, ਹੋਟਲ ਇੰਦਰ ਪੈਲਸ। ਆਪਾਂ ਸੀਗੇ ਰਿਸੈਪਸ਼ਨ ਤੇ। ਭਾਈ ਸਾਹਿਬ, ਆਪਣਾ ਨਾਮ ਦੱਸੋ। ਮੇਰਾ ਨਾਮ ਆਪਣਾ ਭਾਜੀ, ਇਹ ਆਪਣਾ ਕਿਹੜਾ ਹੋਟਲ ਆ ਇਹ? ਵਿਊ ਚੈੱਕ ਕਰੋ, ਮਾਲ ਰੋਡ ਦਾ ਗਾਂਧੀ ਚੌਂਕ ਹਨਾ, ਮਹਾਤਮਾ ਗਾਂਧੀ ਦੀ ਮੂਰਤੀ ਲੱਗੀ ਆ, ਸਟੈਚੂ ਬਹੁਤ ਸੋਹਣੇ ਆ ਬਈ। ਹਾਂਜੀ, ਆਪਾਂ ਹੈਗੇ ਆ ਮਸੂਰੀ। ਮਸੂਰੀ ਮਾਲ ਰੋਡ ਤੋਂ ਥੋੜਾ ਜਿਹਾ ਅੱਗੇ ਹੈ ਨਾ, ਇਹ ਕੈਮਲ ਬੈਕ ਰੋਡ ਆ, Camel back road, Camel back road ਆ, ਉੱਥੇ ਆਪਾਂ ਆਏ ਇਸ ਵੇਲੇ। ਇੱਥੇ ਇੱਕ ਮੈਨੂੰ ਚੀਜ਼ ਬਹੁਤ ਵਧੀਆ ਲੱਗੀ, ਜਿੱਦਾਂ ਕਿ ਨਿਰੰਕਾਰੀ, ਜਿਨ੍ਹਾਂ ਜਿਹੜੇ ਲੋਕ ਨਿਰੰਕਾਰੀਆਂ ਨੂੰ ਮੰਨਦੇ ਆ, ਜਿਹੜੇ ਜੋ ਨਿਰੰਕਾਰੀ ਆ, ਉਹਨਾਂ ਦਾ ਇੱਥੇ ਬਹੁਤ ਸੋਹਣਾ ਡੇਰਾ ਆ ਹਨਾ। ਮੈਂ ਤੁਹਾਨੂੰ ਦਿਖਾਉਣਾ, ਇਹ ਬਹੁਤ ਸੋਹਣਾ ਲੱਗਿਆ ਮੈਨੂੰ, ਬਹੁਤ ਸੋਹਣੇ ਵਿਊ ਤੇ ਆ। ਦੇਖੋ ਕਿੰਨਾ ਸੋਹਣਾ ਵਿਊ ਆ ਹਨਾ, ਕਿੰਨਾ ਸੋਹਣਾ ਵਿਊ ਆ। ਤੇ ਵਿਊ ਤੇ ਕਿਹੜੇ ਕਿੰਨੇ ਸੋਹਣੇ ਵਿਊ ਤੇ ਆ ਭਵਨ ਬਣਿਆ ਹੋਇਆ, ਨਿਰੰਕਾਰੀ ਭਵਨ, ਬਹੁਤ ਸੋਹਣਾ ਲੱਗਿਆ ਮੈਨੂੰ। ਇਹ ਜੋ ਵੀ ਆਪਣਾ ਨਿਰੰਕਾਰੀ ਵੀਰ ਭੈਣ ਆ ਨਾ, ਉਹਨਾਂ ਦੇ ਲਈ ਤਾਂ ਸਪੈਸ਼ਲ ਬਲੌਗ ਹੋ ਜਾਣਾ ਇਹ, ਬਹੁਤ ਸੋਹਣਾ ਆ। ਜਿਹੜੇ ਇੱਥੇ ਮਸੂਰੀ, ਜਿਨ੍ਹਾਂ ਨੂੰ ਨਹੀਂ ਪਤਾ ਮਸੂਰੀ ਵੀ ਆ ਇਹ ਨਿਰੰਕਾਰੀ ਭਵਨ, ਉਹਨਾਂ ਦੇ ਲਈ ਸਪੈਸ਼ਲ ਆ ਕਿ ਬਹੁਤ ਸੋਹਣਾ ਆ। ਤੁਹਾਨੂੰ ਪਤਾ ਹੀ ਹੋਣਾ ਆ ਵੀ ਕਦੋਂ ਹੁੰਦੀ ਆ ਡੇਟ ਹਨਾ, ਮਤਲਬ ਜੋ ਵੀ ਸਮਾਗਮ ਦੀ ਡੇਟ ਜਦੋਂ ਵੀ ਹੁੰਦੀ ਆ, ਤੁਸੀਂ ਇੱਥੇ ਆਓ, ਨਾਲੇ ਬਹਾਨੇ ਨਾਲ ਘੁੰਮ ਫਿਰ ਹੋ ਜਾਓ, ਬਹਾਨੇ ਨਾਲ ਸੇਵਾ ਕਰ ਹੋ ਜਾਓ ਹਨਾ।
Mussoorie ਦਾ ਮਾਲ ਰੋਡ ਬਹੁਤ ਸੋਹਣਾ ਆ। ਮਾਲ ਰੋਡ ਬਹੁਤ ਰੌਣਕ ਮੇਲਾ ਬਈ। ਮੌਸਮ ਬਹੁਤ ਵਧੀਆ ਆ। ਅੱਜ ਡੇਟ ਹੈਗੀ ਆ ਛੱਬੀ ਦਸੰਬਰ। ਵਿਊ ਬਹੁਤ ਸੋਹਣਾ ਆ, ਮੌਸਮ ਵੀ ਬਹੁਤ ਸੋਹਣਾ, ਠੰਡੀ ਠੰਡੀ ਹਵਾ ਚੱਲਦੀ ਆ, ਧੁੱਪ ਬਹੁਤ ਆ। ਕੋਈ ਇਹ ਨਾ ਸੋਚਿਓ ਵੀ ਛੱਬੀ ਦਸੰਬਰ ਨੂੰ ਉੱਥੇ ਸਨੋ ਪਈ ਹੋਊਗੀ ਜਾਂ ਕੁਛ ਆ ਜਾਂ ਇਦਾਂ ਦਾ। ਬ్రో, ਇਦਾਂ ਦਾ ਕੁਛ ਨਹੀਂ ਹੈਗਾ ਇੱਥੇ। ਪੰਜਾਬ ਵਾਂਗੂ ਧੁੱਪ ਆ, ਗਰਮੀ ਲੱਗਦੀ ਆ, ਬਟ ਜਿਹੜੀ ਨਾਲ ਠੰਡੀ ਠੰਡੀ ਹਵਾ ਚੱਲਦੀ ਹੈ ਨਾ, ਉਹਦੇ ਕਰਕੇ ਮੌਸਮ ਬਹੁਤ ਸੋਹਣਾ ਲੱਗਦਾ ਹੈ। ਮਾਲ ਰੋਡ ਥੋੜਾ ਛੋਟਾ ਆ, ਜਿੱਦਾਂ ਕਿ ਸ਼ਿਮਲੇ ਦਾ ਮਾਲ ਰੋਡ ਆ ਹਨਾ, ਉਹ ਥੋੜਾ ਜਿਹਾ ਜ਼ਿਆਦਾ ਖੁੱਲ੍ਹਾ ਡੁੱਲਾ ਆ। ਬਹੁਤ ਰੌਣਕ ਮੇਲਾ ਆ। ਵੈਡਨਸਡੇ ਅੱਜ ਤੇ ਨਿਊ ਇਅਰ ਕਰਕੇ ਬਹੁਤ ਰੌਣਕਾਂ ਆ। ਆਹ ਨਾ ਮਹਾਰਾਜਾ ਕਪੂਰਥਲਾ ਏਦਾਂ ਲਿਖਿਆ ਬੋਰਡ ਤੇ ਇੱਕ ਤੇ, ਮੈਂ ਦਿਖਾਉਣਾ ਤੁਹਾਨੂੰ। ਮਹਾਰਾਜਾ ਆਫ ਕਪੂਰਥਲਾ ਦਾ ਘਰ ਆ ਤੇ ਇਹਨਾਂ ਨੇ ਆ ਦੇਖੋ ਕੀ ਲਿਖਿਆ ਹੈ, warning guard dog on duty. ਬਹੁਤ ਪੁਰਾਣਾ ਕੋਈ ਰਾਜੇ ਦਾ ਘਰ ਆ। ਇਹ ਤੋਂ ਕਲੀਅਰ ਨਹੀਂ ਦਿਖਦਾ। ਜਦੋਂ ਕੋਈ ਮਤਲਬ ਜਦੋਂ ਕੋਈ ਮਸੂਰੀ ਆਇਆ ਤਾਂ ਇੱਕ ਵਾਰ ਆ ਕੇ ਜ਼ਰੂਰ ਦੇਖਿਓ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ। ਆਹ ਲਿਖਿਆ Maharaja of Kapurthala, beware of the dog. ਆਪਾਂ ਇੱਥੇ ਗੱਡੀ ਲਾਈ ਆ ਪਾਰਕਿੰਗ ਤੇ। ਕੈਂਪਟ ਕੈਂਪਟੀ ਫਾਲ, ਕੈਂਪਟੀ ਫਾਲ ਹੈ ਇੱਥੇ ਤੇ ਆਪਾਂ ਹੁਣ ਕੈਂਪਟੀ ਫਾਲ ਵੱਲ ਨੂੰ ਜਾਂਦੇ ਪਏ ਆ। ਸਾਰੀ ਮਾਰਕੀਟ ਆ, ਆਹ ਪਾਰਕਿੰਗ ਆ ਸਾਰੀ। ਸੌ ਰੁਪਈਆ ਲੈਂਦੇ ਇਹ ਕਾਰ ਪਾਰਕ ਦਾ ਤੇ ਬਾਕੀ ਬਾਈਕ ਬੁਈਕ ਦਾ ਪਤਾ ਨਹੀਂ ਮੈਨੂੰ। ਤੇ ਉਹ ਗਾਹਾਂ ਤੋਂ ਹਨਾ ਪੌੜੀਆਂ ਆ, ਪੌੜੀਆਂ ਚੜ੍ਹ ਕੇ ਜਾਣਾ ਸਾਈਡ ਤੇ। ਆਪਾਂ ਹੈਗੇ ਆ ਕੈਂਪਟੀ ਫਾਲ, ਕੈਂਪਟੀ ਵਾਟਰਫਾਲ।
ਆਪਾਂ ਹੈਗੇ ਇੱਥੇ ਕੈਂਪਟੀ ਵਾਟਰਫਾਲ। ਔਰ ਥੱਲੇ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਆ ਥੱਲੇ। ਤੇ ਉਹ ਇੱਕ ਸਟੇਸ਼ਨ ਆ ਕੇਬਲ ਤਾਰ ਦਾ। ਆਹ ਦੇਖੋ, ਉਹ ਕੇਬਲ ਤਾਰ ਥੱਲੇ ਨੂੰ ਜਾਂਦੀ ਐ ਕਰਕੇ ਹਨਾ। ਇੱਥੋਂ ਤੁਹਾਨੂੰ ਦਿਸ ਨਹੀਂ ਰਿਹਾ ਹੈਗਾ, ਤੇ ਇੱਥੋਂ ਥੱਲੇ ਨੂੰ, ਥੱਲੇ ਉੱਪਰ ਨੂੰ ਜਾਂਦੀਆਂ ਨਾ। ਤੇ ਵਾਟਰਫਾਲ ਦੀ ਤੁਹਾਨੂੰ ਆਵਾਜ਼ ਆਉਂਦੀ ਹੋਣੀ ਹੈ ਨਾ। ਬਹੁਤ ਸੋਹਣਾ ਵਿਊ ਆ, ਦੇਖੋ ਕਿੰਨਾ ਸੋਹਣਾ ਵਿਊ ਆ Mussoorie ਦਾ, ਬਹੁਤ ਸੋਹਣਾ ਵਿਊ ਆ। ਸਨੋ ਨਹੀਂ ਪਈ ਹੈਗੀ, ਸਨੋ ਕਹਿੰਦੇ ਨੈਕਸਟ ਮੰਥ ਪੈਣੀ ਆ। ਹਾਂਜੀ, ਆਪਾਂ ਬਣਾ ਰਹੇ ਹਾਂ ਕੌਫੀ। ਆਪਣੀ ਕੌਫੀ ਰੈਡੀ ਆ। ਆਹ ਦੇਖੋ ਪਾਊਚ ਦੁੱਧ, ਕੌਫੀ ਰੈਡੀ ਆ। ਆਜੋ ਜਿਹਨੇ ਪੀਣੀ ਆ। ਰਾਤ ਦਾ ਵਿਊ ਬਹੁਤ ਸੋਹਣਾ ਆ। ਅਸੀਂ ਹੁਣ ਡਿਨਰ ਵਗੈਰਾ ਕੀਤਾ ਤੇ ਬਹੁਤ ਸੋਹਣਾ ਲੱਗਦਾ ਰਾਤ ਦਾ ਵਿਊ। ਮੈਂ ਦਿਖਾਉਣਾ ਤੁਹਾਨੂੰ ਇੱਕ ਮਿੰਟ, ਬਾਕੀ ਮੈਂ ਰੀਅਰ ਕੈਮਰੇ ਤੋਂ ਦਿਖਾਉਣਾ। ਇਹ ਆਪਾਂ ਹੈਗੇ ਆ ਗਾਂਧੀ ਚੌਂਕ, ਮਾਲ ਰੋਡ, ਮਸੂਰੀ। ਬਹੁਤ ਸੋਹਣਾ ਆ, ਪਰ ਠੰਡ ਇੰਨੀ ਖਾਸ ਨਹੀਂ ਹੈਗੀ ਜਿਸ ਹਿਸਾਬ ਨਾਲ ਮਸੂਰੀ ਦੀ ਐਡਵਰਟਾਈਜ਼ਮੈਂਟ ਆ ਕਿ ਮਸੂਰੀ ਘੁੰਮਣ ਜਾਣਾ ਜੇ ਆ ਉਹ, ਬਟ ਠੰਡ ਘੱਟ ਆ। ਸਨੋ ਦਾ ਕੋਈ ਚਾਂਸ ਨਹੀਂ ਹੈਗਾ। ਨੈਕਸਟ ਮੰਥ ਕਹਿੰਦੇ ਆ, ਮੈਂ ਪੁੱਛਿਆ ਸੀਗਾ ਇੱਥੇ, ਨੈਕਸਟ ਮੰਥ ਕਹਿੰਦੇ ਆ।
ਪਰ ਰਸ਼ ਬਹੁਤ ਆ, ਗੱਡੀਆਂ ਦੀ ਪਾਰਕਿੰਗ ਦੀ ਬਹੁਤ ਪ੍ਰੋਬਲਮ ਹੈ ਅੱਜ ਕੱਲ੍ਹ। ਬਾਕੀ ਜਿਹਨੇ ਸਨੋਫਾਲ ਦਾ ਮਜ਼ਾ ਲੈਣਾ, ਨੈਕਸਟ ਮੰਥ ਆਇਓ ਵੀਰ, ਇਸ ਮੰਥ ਕੁਛ ਨਹੀਂ ਹੈਗਾ, ਜਨਵਰੀ ਐਂਡ ਚ ਆਇਓ। ਰਾਤ ਦਾ ਵਿਊ ਦੇਖੋ ਕਿੰਨਾ ਸੋਹਣਾ ਆ। ਜਿੰਨਾ ਕੁ ਦਿਖ ਸਕਦਾ ਆ ਤੁਹਾਨੂੰ ਓਨਾ ਕੁ ਦਿਖਾ ਦੇਣਾ ਹੈ, ਬਾਕੀ ਜੋ ਅੱਖਾਂ ਨੇ ਦੇਖਣਾ ਉਹ ਚੀਜ਼ ਅਲੱਗ ਹੁੰਦੀ ਆ ਨਾ। ਬਹੁਤ ਸੋਹਣਾ ਵਿਊ ਆ ਰਾਤ ਦਾ। ਮਸੂਰੀ ਬਹੁਤ ਸੋਹਣਾ ਆ, ਕਸੌਲੀ ਨਾਲੋਂ ਸੋਹਣਾ ਆ। ਸ਼ਿਮਲੇ ਤੇ ਮਸੂਰੀ ਸੇਮ ਆ। ਲੋਕਾਂ ਨੇ ਇਦਾਂ ਸਕੂਟਰੀਜ਼ ਵਗੈਰਾ ਇੱਥੇ ਖੜੀਆਂ ਕੀਤੀਆਂ ਆ, ਇੱਦਾਂ ਇੱਥੇ ਖੜੀਆਂ ਰਹਿੰਦੀਆਂ ਸਾਈਡਾਂ ਤੇ। ਥੋੜ੍ਹੇ ਰੋਡ ਇੰਨਾ ਚੌੜਾ ਨਹੀਂ ਹੈਗਾ। ਢਾਬੇ ਦੇਖੋ ਉੱਪਰ ਵਾਲੇ, ਚਿਕਨ ਮਾਰਕੀਟ, ਜਾਂ ਨਾਨ ਵੈਜੀਟੇਰੀਅਨ ਬੰਦਾ ਹੈ ਆਪਣਾ ਕੋਈ ਵੀ। ਮਸੂਰੀ ਨੂੰ ਕਿਹਾ ਜਾਂਦਾ ਆ ਪਹਾੜਾਂ ਦੀ ਰਾਣੀ ਮਸੂਰੀ। ਬਹੁਤ ਸੋਹਣੇ ਵਿਊ ਆ ਬਈ। ਆਪਾਂ ਰੁਕੇ ਸੀਗੇ ਆਹ ਵਾਲੇ ਹੋਟਲ, ਇਹ ਹੈਗਾ ਹੋਟਲ ਕਕਸ਼ਨ ਪ੍ਰੀਤਮਸ। ਬਹੁਤ ਸੋਹਣਾ ਵਿਊ ਆ ਯਾਰ, ਸੱਚੀ ਬਹੁਤ ਸੋਹਣਾ ਵਿਊ ਆ। ਜਦੋਂ ਵੀ ਕਿਤੇ ਆਏ ਨਾ, ਰਾਤ ਇੱਕ ਵਾਰ ਜ਼ਰੂਰ ਰੁਕਿਓ ਇੱਥੇ ਕਸੌਲੀ, ਸੌਰੀ ਸੌਰੀ ਮਸੂਰੀ।
ਆਹ ਹੋਟਲ ਦੀ ਸਾਰੀ ਪਾਰਕਿੰਗ ਆ, ਹੋਟਲ ਇੰਦਰ ਪੈਲਸ, ਔਰ ਉਹ ਮੋਬਾਈਲ ਨੰਬਰ ਮੈਂਸ਼ਨ ਹੈ। ਇਹ ਭਾਜੀ ਹੁਣਾਂ ਨੇ ਸਾਨੂੰ ਗਾਂਧੀ ਚੌਂਕ ਤੋਂ ਪਿਕ ਕੀਤਾ ਸੀ। ਤੇ ਭਾਜੀ, ਦੱਸੋ ਆਪਣਾ, ਮਤਲਬ ਆਹ ਪਾਰਕਿੰਗ ਹੈ, ਕਿੰਨੀਆਂ ਗੱਡੀਆਂ ਲੱਗ ਸਕਦੀਆਂ?
सर, हमारे पार्किंग में कम से कम अ, आठ से दस के बीच गाड़ियां लग सकती है।
हाँ।
और पार्किंग कोई चार्ज नहीं है।
हाँ।
और ये होटल है आपका जो चौक है, स्प्रिंग रोड पे, चौक से स्प्रिंग रोड आना है।
हाँ हाँ।
और स्प्रिंग रोड पे हमारा ये इंदर इंदर पैलेस होटल है।
हाँ।
बस सर, और सारी सुविधाएं मिल जाएगी।
अच्छा।
कोई दिक्कत नहीं है सर, जो होगी भी नहीं उसको करवा भी देंगे सर।
हाँ, ये बात हुई ना अच्छी वाली।
हाँ हाँ जी जी सर।
ਔਰ ਇਹ ਸਾਰਾ ਇੱਥੋਂ ਵਿਊ ਆ ਸਾਰਾ ਹੀ, ਆਹ ਦੇਖੋ।
हाँ जी, ये व्यू है।
ਤੁਸੀਂ ਕਿੰਨਾ ਸੋਹਣਾ ਵਿਊ ਆ ਸਾਰਾ, ਵਿਊ ਚੈੱਕ ਕਰੋ ਇਸ ਹੋਟਲ ਤੋਂ। ਜੇ ਕੁਝ ਤੁਹਾਨੂੰ ਇੱਥੇ ਨਾ ਵੀ ਮਿਲੂਗਾ, ਉਹ ਵੀ ਪ੍ਰੋਵਾਈਡ ਕਰਵਾ ਦੇਣਗੇ। ਓਕੇ ਭਾਜੀ, ਬਾਏ ਕਰ ਦਿਓ ਇੱਕ ਵਾਰੀ, ਬਾਏ ਬੋਲ ਕੇ। ਆਪਾਂ ਸੀਗੇ ਰਿਸੈਪਸ਼ਨ ਤੇ। ਭਾਜੀ ਦਾ ਆਪਣਾ ਨਾਮ ਦੱਸੋ।
मेरा नाम तो हरीश सुनियाल है जी।
ਆਪਣਾ ਭਾਜੀ?
विवेक है जी।
ਇਹ ਆਪਣਾ ਕਿਹੜਾ ਹੋਟਲ ਆ ਇਹ?
ये होटल इंदर पैलेस।
ਇੰਦਰ ਪੈਲੇਸ। ਆਪਣਾ ਐਡਰੈਸ ਦੱਸ ਦਿਓ ਮਸੂਰੀ ਦੇ ਵਿੱਚ ਪ੍ਰੋਪਰ।
हाँ, बरोबर, यहाँ से लाइब्रेरी से तीन सौ मीटर पे है।
लाइब्रेरी चौक।
ਇਹ ਗਾਂਧੀ ਚੌਂਕ ਸੇ ਹੈ ਨਾ?
हाँ, गांधी गांधी चौक, स्प्रिंग रोड और इससे नीचे आगे होटल इंदर पैलेस।
हाँ, गांधी चौक से, गांधी चौक लाइब्रेरी से तीन सौ तीन सौ मीटर पे।
तो स्टार्टिंग रूम की स्टार्टिंग कितने से होती है?
स्टार्टिंग हजार रुपये नॉर्मल होता है सर।
अच्छा,
डाउन भी काम हो गया तो आठ सौ कम से कम है, उससे नीचे।
तो ज्यादा से ज्यादा हाईएस्ट रूम?
ज्यादा से ज्यादा आपका दो हजार, ढाई हजार, दो हजार, ढाई हजार।
ਇਹਨਾਂ ਦਾ ਨਾ ਜਿਹੜਾ ਰੂਮ ਰੈਂਟ ਹੈ ਨਾ, ਸਾਰਿਆਂ ਤੋਂ ਬੈਸਟ ਆ। ਮੈਂ ਪਹਿਲਾਂ ਪਤਾ ਕਰਕੇ ਆਇਆ ਸੀਗਾ, ਬੈਸਟ ਹੈ ਤੇ ਰੂਮ ਵੀ ਇੰਨਾ ਕੋਈ ਵਧੀਆ ਮਾੜਾ ਮਾ- ਮਾੜਾ ਨਹੀਂ ਹੈਗਾ, ਸਭ ਤੋਂ ਵਧੀਆ ਰੂਮ ਆ। ਹਜ਼ਾਰ ਰੁਪਏ ਦੇ ਵਿੱਚ ਬਹੁਤ ਸੋਹਣੇ ਰੂਮ ਹੈ ਇਹਨਾਂ ਤੋਂ। ਜਦੋਂ ਤੁਸੀਂ ਆਓ ਮਸੂਰੀ ਤਾਂ ਇਹਨਾਂ ਦੇ ਕੋਲ ਜ਼ਰੂਰ ਕੰਟੈਕਟ ਕਰਿਓ। ਮੈਂ ਇਹਨਾਂ ਦਾ ਮੋਬਾਈਲ ਨੰਬਰ ਤੇ ਇਹਨਾਂ ਦਾ ਇੰਦਰ ਪੈਲਸ ਦਾ ਸਾਰਾ ਕੁਝ ਮੈਂਸ਼ਨ ਕਰ ਦੂੰਗਾ ਨੀਚੇ।
लोकेशन भेज देंगे आपको।
ਹਾਂ, ਲੋਕੇਸ਼ਨ ਮੈਂ ਥੱਲੇ ਮੈਂਸ਼ਨ ਕਰ ਦੂੰਗਾ। ਕਿਸੇ ਨੇ ਵੀ ਕਮੈਂਟ ਕਰਕੇ ਪੁੱਛਣਾ, ਮੈਂ ਇਹਨਾਂ ਦਾ ਐਡਰੈਸ ਵਗੈਰਾ ਸਾਰਾ ਦੇ ਦੂੰਗਾ।
लाइब्रेरी चौक से आगे लोकेशन।
ਲਾਇਬ੍ਰੇਰੀ ਚੌਂਕ।
गाड़ी पार्किंग वगैरह वगैरह सब है हमारे पास, है ना।
ਹਾਂ, ਸਭ ਤੋਂ ਇੱਥੇ ਇੱਥੇ ਮਸੂਰੀ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਗੱਡੀ ਦੀ ਪਾਰਕਿੰਗ ਦੀ।
स्प्रिंग रोड।
ਗੱਡੀ ਦੀ ਪਾਰਕਿੰਗ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਤੇ ਇਹ ਗੱਡੀ ਪਾਰਕ ਕਰਾ ਕੇ ਦਿੰਦੇ ਆ। ਜੇ ਤੁਸੀਂ ਪਾਰਕਿੰਗ ਦੇ ਵਿੱਚ ਗੱਡੀ ਲਾਉਂਦੇ ਆ, ਤਿੰਨ ਸੌ ਰੁਪਈਆ ਆ ਬਾਰਾਂ ਘੰਟਿਆਂ ਦਾ। ਇੱਥੇ ਤੁਹਾਡਾ ਬਿਲਕੁਲ ਫ੍ਰੀ ਪਾਰਕਿੰਗ ਹੋਊਗੀ ਹਜ਼ਾਰ ਰੁਪਏ ਦੇ ਕਮਰੇ ਦੇ ਨਾਲ। ਠੀਕ ਹੈ, ਤੁਹਾਨੂੰ ਮੈਂਸ਼ਨ ਮੈਂ ਕਰ ਦੂੰਗਾ ਇਹਨਾਂ ਦਾ ਮੋਬਾਈਲ ਨੰਬਰ, ਇਹਨਾਂ ਦਾ ਐਡਰੈਸ, ਹੋਟਲ ਨੇਮ, ਤੇ ਤੁਹਾਨੂੰ ਈਜ਼ੀ ਲੱਗੂਗਾ ਟ੍ਰਿਪ ਤੁਹਾਡਾ, ਮਹਿੰਗਾ ਨਹੀਂ ਰਹੂਗਾ ਹਜ਼ਾਰ ਰੁਪਏ ਦੇ ਵਿੱਚ ਕਮਰਾ ਓਨਲੀ। ਠੀਕ ਹੈ ਭਾਜੀ, ਹੈ ਨਾ?
ठीक है।
ਤੁਸੀਂ ਆਫ ਸੀਜ਼ਨ ਅੱਠ ਸੌ ਦਾ ਵੀ ਦੇ ਦਿੰਦੇ ਆ ਨਾ?
जी जी।
हाँ हाँ, ऑप्शन मार्च।
ਚਲੋ ਜੇ ਮੇਰਾ ਨਾਂ ਕੋਈ ਲੈ ਕੇ ਆਊਗਾ ਤਾਂ ਸੌ ਰੁਪਏ ਘੱਟ ਕਰ ਦੋਗੇ?
हाँ, वो तो हो जाएगा सर, तो
हाँ जी, हाँ जी।
ਹਾਂਜੀ,
कोई बात नहीं। ऊपर नीचे तो सीजन का टाइम होता है ना सर, कभी ऊपर नीचे तो चलता रहता है।
रूम सर्विस, फूड सर्विस सब होटल के अंदर।
ਸਾਰਾ ਕੁਝ ਹੀ ਅੰਦਰ ਆ, ਸਾਰਾ ਕੁਝ ਹੀ, ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਈ। ਮੈਂ ਦੋ ਨਾਈਟ ਸਟੇ ਕੀਤੀ ਹੈ ਇੱਥੇ, ਮੈਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਈ। ਓਕੇ, ਮਿਲਦੇ ਆ ਨੈਕਸਟ।
ਬਾਕੀ ਖਾਣਾ ਵਗੈਰਹ, कैंटीन ਵਗੈਰਹ ਸਭ ਕੁਝ ਹਮਾਰੇ ਪਾਸ, ਕੋਈ ਦਿੱਕਤ
ਹਾਂ, ਸਾਰਾ ਕੁਝ ਹੀ ਆ। ਕੋਈ ਮੰਨ ਲਓ ਜੇ ਇਹਨਾਂ ਦੇ ਕੋਲ ਕੋਈ ਚੀਜ਼ ਨਹੀਂ ਵੀ ਹੋਊਗੀ, ਤੁਹਾਨੂੰ ਪ੍ਰੋਵਾਈਡ ਕਰਵਾ ਦੇਣਗੇ।
अगर हमारे पास रूम नहीं होगा हम तब भी करवा देंगे, क्योंकि हमारे पास और रूम होटल भी है।
ਹਾਂ, ਇਹਨਾਂ ਦੇ ਹੋਟਲ ਲਿੰਕ ਹੈਗੇ ਆ ਇਹਨਾਂ ਦੇ ਆਪਸ ਦੇ ਵਿੱਚ। ਜੇ ਇਹਨਾਂ ਦੇ ਇਹਨਾਂ ਦਾ ਹੋਟਲ ਬੁੱਕ ਵੀ ਹੋਊਗਾ ਤਾਂ ਵੀ ਤੁਹਾਨੂੰ ਰੂਮ ਅਵੇਲੇਬਲ ਕਰਵਾ ਦੇਣਗੇ ਆਪਣੇ ਹੀ ਪ੍ਰਾਈਸ।